ਮਾਹਿਲਪੁਰ–ਗੜ੍ਹਸ਼ੰਕਰ ਰੋਡ ਤੇ ਮਾਰੂਤੀ ਏਜੰਸੀ ਪਿੰਡ ਲੰਗੇਰੀ ਵੱਲ ਨੂੰ ਮੁੜਦੇ ਮੋੜ ਦੇ ਨਜ਼ਦੀਕ ਜੰਮੂ ਤੋਂ ਰਿਟਾਇਰਡ ਹੋ ਕੇ ਆ ਰਹੇ ਫੌਜੀ ਅਤੇ ਉਸਦੇ ਪਿਤਾ ਇੱਕ ਸਕਾਰਪੀਓ ਗੱਡੀ ਦੇ ਨਾਲ ਟਕਰਾਉਣ ਕਾਰਨ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਮਾਹਿਲਪੁਰ ਲਿਆਂਦਾ ਗਿਆ। ਦੂਜੇ ਪਾਸੇ ਸਕਾਰਪੀਓ ਚਾਲਕ ਦੇ ਮੁਤਾਬਿਕ ਉਸਨੇ ਮੁੱਖ ਮਾਰਗ ਤੋਂ ਆਪਣੇ ਪਿੰਡ ਵੱਲ ਨੂੰ ਇਸ਼ਾਰਾ ਦੇ ਕੇ ਗੱਡੀ ਮੋੜੀ ਸੀ ਤਾਂ ਪਿੱਛਿਓਂ ਤੇਜ਼ ਰਫ਼ਤਾਰ ਕਾਰ ਚਾਲਕ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਹੈ। ਜਾਣਕਾਰੀ ਦੇ ਅਨੁਸਾਰ ਸਿਵਲ ਹਸਪਤਾਲ ਮਾਹਿਲਪੁਰ ਵਿਖੇ ਜੇਰੇ ਇਲਾਜ ਗੁਰਦੇਵ ਸਿੰਘ ਵਾਸੀ ਧੌਲਾ ਨੇ ਦੱਸਿਆ ਕਿ ਉਹ ਆਪਣੇ ਬੇਟੇ ਗੁਰਜੀਤ ਸਿੰਘ, ਜੋ ਕਿ ਜੰਮੂ ਤੋਂ 16 ਸਾਲ ਆਰਮੀ ਚੋਂ ਸਰਵਿਸ ਕਰਕੇ ਰਿਟਾਇਰ ਹੋ ਕੇ ਆਪਣੀ ਕਾਰ ਤੇ ਆ ਰਹੇ ਸਨ, ਕਿ ਜਦ ਉਹ ਉਕਤ ਸਥਾਨ ਤੇ ਪਹੁੰਚੇ ਨੇ ਤਾਂ ਉਹਨਾਂ ਦੇ ਮੂਹਰੇ ਜਾ ਰਹੀ ਸਕੋਰਪੀਓ ਗੱਡੀ ਚਾਲਕ ਦੇ ਵੱਲੋਂ ਦੂਸਰੀ ਸਾਈਡ ਨੂੰ ਮੋੜਨ ਤੇ ਉਹਨਾਂ ਦੀ ਕਾਰ ਗੱਡੀ ਦੇ ਨਾਲ ਟਕਰਾ ਗਈ ਹੈ, ਜਿਸ ਕਾਰਨ ਦੋਨੇ ਪਿਓ ਪੁੱਤ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਮਾਹਿਲਪੁਰ ਇਲਾਜ ਦੇ ਲਈ ਲਿਆਂਦਾ ਗਿਆ। ਉੱਥੇ ਹੀ ਦੂਜੇ ਪਾਸੇ ਸਕਾਰਪੀਓ ਗੱਡੀ ਚਾਲਕ ਨੇ ਕੀ ਕੁਝ ਦੱਸਿਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਭਾਜੀ, ਕੀ ਨਾਂ ਤੁਹਾਡਾ?
ਸਤਿੰਦਰਪਾਲ ਸਿੰਘ ਸਨ of Kamaljit Singh, ਪਿੰਡ ਲੰਗੇਰੀ।
ਤੇ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਇਹ?
ਅਸੀਂ ਜੀ ਹੁਸ਼ਿਆਰਪੁਰ ਤੋਂ ਆ ਰਹੇ ਸੀਗੇ। ਜਦੋਂ ਇਸ ਜਗ੍ਹਾ 'ਤੇ ਅਸੀਂ ਆਏ, ਅਸੀਂ ਗੱਡੀ ਮੋੜੀ ਆਪਣੇ ਪਿੰਡ ਵੱਲ ਨੂੰ, ਤਾਂ ਪਿੱਛੋਂ ਗੱਡੀ ਇੱਕ ਆ ਰਹੀ ਸੀ ਰੋਂਗ ਸਾਈਡ ਲਿਆ ਕੇ, ਉਹਨੇ ਪਿੱਛੋਂ ਸਾਡੀ ਗੱਡੀ ਦੇ ਵਿੱਚ ਗੱਡੀ ਮਾਰੀ।
ਉਹ ਵੀ ਹੁਸ਼ਿਆਰਪੁਰ ਤੋਂ ਆ ਰਹੀ ਸੀ?
ਉਹ ਪਿੱਛੇ ਸ਼ਾਇਦ ਜੰਮੂ ਤੋਂ ਆ ਰਹੇ ਸੀਗੇ, ਅੱਗੇ ਜਾਣਾ ਸੀ ਉਹਨੇ ਸ਼ਾਇਦ ਬਲਾਚੌਰ ਸਾਈਡ।
ਤੇ ਹਾਲਤ ਕਿਸ ਤਰ੍ਹਾਂ ਦੀ ਸੀ ਉਹਨਾਂ ਦੀ ਜਾਂ ਕਿੱਦਾਂ ਕਿੱਦਾਂ?
ਹਾਲਤ ਤਾਂ ਜੀ ਠੀਕ ਸੀਗੀ।
ਤੇ ਹੁਣ ਉਹਨਾਂ ਨੂੰ ਹਸਪਤਾਲ ਲੈ ਕੇ ਗਏ ਹੋ?
ਹਾਂਜੀ, ਹੁਣ ਹਸਪਤਾਲ।
ਠੀਕ।
ਅਤੇ ਦੋਨੋਂ ਪਾਰਟੀਆਂ ਆਈਆਂ ਸੀ, ਉੱਦਾਂ ਠੀਕ ਠਾਕ ਆ ਦੋਨੋਂ। ਅਤੇ ਇੱਕ ਬਜ਼ੁਰਗ ਆ 60 ਕੁ ਸਾਲ ਦਾ, ਉਹਦੇ ਚੂਲੇ 'ਤੇ ਆ ਸੱਟ ਥੋੜ੍ਹੀ, ਐਕਸਰੇ 'ਚ ਆਇਆ ਥੋੜ੍ਹਾ ਫਰੈਕਚਰ, ਉਹ ਰੈਫਰ ਕਰਤਾ ਹੱਡੀ ਵਾਲੇ ਡਾਕਟਰ ਸਾਹਿਬ ਕੋਲ।
ਤੇ ਕਿੰਨੇ ਪੇਸ਼ੈਂਟ ਸੀਗੇ ਟੋਟਲ ਸਰ?
ਟੋਟਲ ਦੋ ਇੱਕ ਪਾਸੇ ਇੱਕ ਪਾਰਟੀ ਦੇ ਸੀ, ਚਾਰ ਦੂਸਰੇ ਪਾਸੇ ਦੇ ਸੀ।
ਤੇ ਦੋਨਾਂ ਨੂੰ ਰੈਫਰ ਕੀਤਾ ਜਾਂ ਇੱਕ ਨੂੰ?
ਇੱਕ ਇੱਕ ਮਰੀਜ਼ ਨੂੰ ਕੀਤਾ ਬਸ।
ਠੀਕ।
ਹਾਂਜੀ।
ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ।